ਰਿਮਾਂਡ ਤੇ ਲੈ ਗਏ ਨੇ। ਤਸੱਦਦ ਦੀ ਇੱਕ ਕਹਾਣੀ ਤੁਹਾਡੇ ਸਾਹਮਣੇ ਹੋਰ ਆਉਣ ਵਾਲੀ ਹੈ। ਹੁਣ ਇਹ ਨਹੀਂ ਪਤਾ ਕਿ ਅਗਲਾ ਤਸੱਦਦ ਕਿਵੇਂ ਕਰਨਾ ਹੈ, ਕਿਉਂਕਿ ਸਰਕਾਰ ਦਾ ਸ਼ਰੇਆਮ ਹੱਥ ਹੈ ਭਾਨੇ ਸਿੱਧੂ ਤੇ ਤਸੱਦਦ ਕਰਾਉਣ ਦੇ ਵਿੱਚ। ਭਾਨੇ ਸਿੱਧੂ ਨੂੰ ਕੱਲ ਜ਼ਮਾਨਤ ਮਿਲ ਗਈ ਸੀ, ਪਰ ਜ਼ਮਾਨਤ ਮਿਲਣ ਤੋਂ ਬਾਅਦ ਪਟਿਆਲਾ ਪ੍ਰਸ਼ਾਸਨ ਨੇ ਭਾਨੇ ਸਿੱਧੂ ਤੇ ਇੱਕ ਹੋਰ ਹਾਸੋਹੀਣਾ ਜਿਹੜਾ ਪਰਚਾ ਹੈ ਉਹ ਦੇ ਦਿੱਤਾ ਹੈ। ਜਿਵੇਂ ਆਪਦਾ ਤੇਲ ਫੂਕ ਕੇ ਲੋਕਾਂ ਦੇ ਪੈਸੇ ਕਢਾ ਸਕਦਾ ਹੈ, ਉਹ ਬੰਦਾ ਕਦੇ ਵਿਕਦਾ ਨਹੀਂ ਹੁੰਦਾ। ਉਹ ਬੰਦਾ ਦਸ ਹਜ਼ਾਰ ਦੀ ਮੰਗ ਤਾਂ ਕੀ, ਉਹ ਕਰੋੜਾਂ ਦੀ ਮੰਗ ਨਹੀਂ ਕਰ ਸਕਦਾ, ਜਿਹੜਾ ਬੰਦਾ ਘਰੋਂ ਪੈਸੇ ਫੂਕ ਕੇ ਜਾਂਦਾ ਹੈ। ਲੋ ਇੱਕ ਹਾਸੋਹੀਣਾ ਪਰਚਾ ਹੋਰ, ਤਿੰਨ ਸੌ ਉਨਾਸੀ ਬੀ ਲਾ ਕੇ ਚੈਨੀ ਖੋਹਣ ਦਾ ਪਰਚਾ ਪਟਿਆਲਾ ਪ੍ਰਸ਼ਾਸਨ ਨੇ, ਪਤਾ ਨਹੀਂ ਹੁਣ ਕੀ ਤੋਂ ਪਰਚਾ ਦਵਾਇਆ, ਕਿਹਨੇ ਐਫ ਆਈ ਆਰ ਕਟਾਈ ਹੈ, ਕੀ ਕੀਤਾ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ। ਭਗਵੰਤ ਮਾਨ ਕਿਹਦੇ ਥੱਲੇ ਕੰਮ ਕਰ ਰਿਹਾ ਹੈ? ਭਗਵੰਤ ਮਾਨ ਪੰਜਾਬ ਦੀ ਨੌਜਵਾਨੀ ਤੇ ਤਸ਼ੱਦਦ ਕਿਉਂ ਕਰਾ ਰਿਹਾ ਹੈ? ਉਹ ਚੁਰਾਸੀ ਵਾਲਾ ਵੇਲਾ ਪੰਜਾਬ ਦੇ ਨੌਜਵਾਨਾਂ ਨੂੰ ਕਿਉਂ ਯਾਦ ਕਰਾਇਆ ਜਾ ਰਿਹਾ ਹੈ? ਇਹ ਸਭ ਗੱਲਾਂ ਦੇਖਣ ਯੋਗ ਨੇ। ਸਿੱਧੂ ਦੇ ਖਿਲਾਫ ਕਰ ਰਹੀ ਹੈ। ਭਾਨੇ ਸਿੱਧੂ ਨੂੰ ਕੱਲ ਜ਼ਮਾਨਤ ਮਿਲ ਗਈ ਸੀ, ਪਰ ਜ਼ਮਾਨਤ ਮਿਲਣ ਤੋਂ ਬਾਅਦ ਪਟਿਆਲਾ ਪ੍ਰਸ਼ਾਸਨ ਨੇ ਭਾਨੇ ਸਿੱਧੂ ਤੇ ਇੱਕ ਹੋਰ ਹਾਸੋਹੀਣਾ ਜਿਹੜਾ ਪਰਚਾ ਹੈ ਉਹ ਦੇ ਦਿੱਤਾ ਹੈ। ਜਿਵੇਂ ਪਹਿਲਾਂ ਵੀ ਹਾਸੋਹੀਣਾ ਸੀ ਕਿ ਭਾਨੇ ਸਿੱਧੂ ਨੇ ਦਸ ਹਜ਼ਾਰ ਦੀ ਜਿਹੜੀ ਮੰਗ ਕੀਤੀ ਹੈ, ਫੋਨ ਤੇ ਧਮਕੀ ਦਿੱਤੀ ਹੈ, ਉਹ ਵੀ ਇੱਕ ਹਾਸੋਹੀਣਾ ਸੀ ਕਿ ਭਾਨਾ ਸਿੱਧੂ ਦਾ ਜਿਹੜਾ ਕਿਰਦਾਰ ਹੈ ਉਹ ਬਹੁਤ ਉੱਚਾ ਹੈ, ਉਹ ਦਸ ਹਜ਼ਾਰ ਤੇ ਨਹੀਂ ਵਿਕ ਸਕਦਾ, ਉਹ ਕਰੋੜਾਂ 'ਚ ਵੀ ਨਹੀਂ ਵਿਕ ਸਕਦਾ। ਜਿਹੜਾ ਬੰਦਾ ਆਪਦਾ ਤੇਲ ਫੂਕ ਕੇ ਲੋਕਾਂ ਦੇ ਪੈਸੇ ਕਢਾ ਸਕਦਾ, ਉਹ ਬੰਦਾ ਕਦੇ ਵਿਕਦਾ ਨਹੀਂ ਹੁੰਦਾ। ਉਹ ਬੰਦਾ ਦਸ ਹਜ਼ਾਰ ਦੀ ਮੰਗ ਤਾਂ ਕੀ, ਉਹ ਕਰੋੜਾਂ ਦੀ ਮੰਗ ਨਹੀਂ ਕਰ ਸਕਦਾ, ਜਿਹੜਾ ਬੰਦਾ ਘਰੋਂ ਪੈਸੇ ਫੂਕ ਕੇ ਜਾਂਦਾ ਹੈ। ਲੋ ਇੱਕ ਹਾਸੋਹੀਣਾ ਪਰਚਾ ਹੋਰ, ਤਿੰਨ ਸੌ ਉਨਾਸੀ ਬੀ ਲਾ ਕੇ ਚੈਨੀ ਖੋਹਣ ਦਾ ਪਰਚਾ ਪਟਿਆਲਾ ਪ੍ਰਸ਼ਾਸਨ ਨੇ, ਪਤਾ ਨਹੀਂ ਹੁਣ ਕੀ ਤੋਂ ਪਰਚਾ ਦਵਾਇਆ, ਕਿਹਨੇ ਐਫ ਆਈ ਆਰ ਕਟਾਈ ਹੈ, ਕੀ ਕੀਤਾ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ। ਪਰ ਰਿਮਾਂਡ ਤੇ ਲੈ ਗਏ ਨੇ। ਤਸੱਦਦ ਦੀ ਇੱਕ ਕਹਾਣੀ ਤੁਹਾਡੇ ਸਾਹਮਣੇ ਹੋਰ ਆਉਣ ਵਾਲੀ ਹੈ। ਹੁਣ ਇਹ ਨਹੀਂ ਪਤਾ ਕਿ ਅਗਲਾ ਤਸੱਦਦ ਕਿਵੇਂ ਕਰਨਾ ਹੈ, ਕਿਉਂਕਿ ਸਰਕਾਰ ਦਾ ਸ਼ਰੇਆਮ ਹੱਥ ਹੈ ਭਾਨੇ ਸਿੱਧੂ ਤੇ ਤਸੱਦਦ ਕਰਾਉਣ ਦੇ ਵਿੱਚ। ਕਿਉਂਕਿ ਜਦੋਂ ਮੁੱਖ ਮੰਤਰੀ ਖੁਦ ਵੀਡੀਓ ਕਾਲ ਕਰਕੇ ਕਹੇ ਕਿ ਮੈਨੂੰ ਦਿਖਾਓ ਕਿ ਭਾਨਾ ਕਿੱਥੇ ਹੈ, ਭਾਨੇ ਤੇ ਤੁਸੀਂ ਠੰਡਾ ਪਾਣੀ ਪਾ ਰਹੇ ਹੋ ਜਾਂ ਨਹੀਂ ਪਾ ਰਹੇ, ਜਾਂ ਭਾਨੇ ਸਿੱਧੂ ਨੂੰ ਕਿਹਾ ਜਾਵੇ ਕਿ ਹੁਣ ਪਤਾ ਲੱਗ ਗਿਆ ਭਗਵੰਤ ਮਾਨ ਕੌਣ ਹੈ। ਤੇ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ ਕਿ ਬਾਈ ਸਾਨੂੰ ਤਾਂ ਪਤਾ ਲੱਗ ਗਿਆ ਕਿ ਭਗਵੰਤ ਮਾਨ ਕੌਣ ਹੈ, ਪਰ ਪੰਜਾਬ ਦੇ ਲੋਕੋ ਤੁਹਾਨੂੰ ਕਿੱਦੇ ਪਤਾ ਲੱਗੂਗਾ ਕਿ ਭਗਵੰਤ ਮਾਨ ਕੌਣ ਹੈ? ਭਗਵੰਤ ਮਾਨ ਕੌਣ ਹੈ ਇਹ ਸਭ ਨੂੰ ਪਤਾ ਲੱਗਣਾ ਚਾਹੀਦਾ ਹੈ। ਭਗਵੰਤ ਮਾਨ ਕਿਹਦੇ ਥੱਲੇ ਕੰਮ ਕਰ ਰਿਹਾ ਹੈ? ਭਗਵੰਤ ਮਾਨ ਪੰਜਾਬ ਦੀ ਨੌਜਵਾਨੀ ਤੇ ਤਸ਼ੱਦਦ ਕਿਉਂ ਕਰਾ ਰਿਹਾ ਹੈ? ਉਹ ਚੁਰਾਸੀ ਵਾਲਾ ਵੇਲਾ ਪੰਜਾਬ ਦੇ ਨੌਜਵਾਨਾਂ ਨੂੰ ਕਿਉਂ ਯਾਦ ਕਰਾਇਆ ਜਾ ਰਿਹਾ ਹੈ? ਇਹ ਸਭ ਗੱਲਾਂ ਦੇਖਣ ਯੋਗ ਨੇ।
ਕਿ ਕਿਵੇਂ ਸਾਡੇ ਨੌਜਵਾਨਾਂ ਤੇ ਠੰਡੇ ਪਾਣੀ ਪਾਏ ਜਾ ਰਹੇ, ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਸਿੱਟਿਆ ਜਾ ਰਿਹਾ ਹੈ, ਸਾਡੇ ਨੌਜਵਾਨਾਂ ਤੇ ਐਨਐਸਏ ਲੱਗ ਰਹੀ ਹੈ। ਕਿਹਦੇ ਰਾਜ ਦੇ ਵਿੱਚ? ਜਿਹੜਾ ਕਹਿੰਦਾ ਸੀ ਮੈਂ ਇਨਕਲਾਬ ਲੈ ਕੇ ਆਉਂਗਾ। ਜਿਹੜੇ ਨੌਜਵਾਨਾਂ ਨੇ ਇਸ ਭਗਵੰਤ ਸਿੰਘ ਮਾਨ ਦਾ ਸਭ ਤੋਂ ਵੱਧ ਸਾਥ ਦਿੱਤਾ, ਉਹਨਾਂ ਹੀ ਨੌਜਵਾਨਾਂ ਤੇ ਅੱਜ ਪਰਚੇ ਪਾਏ ਜਾ ਰਹੇ ਨੇ, ਉਹਨਾਂ ਤੇ ਤਸ਼ੱਦਦ ਕੀਤਾ ਜਾ ਰਿਹਾ ਹੈ, ਉਹਨਾਂ ਤੇ ਝੂਠੇ ਪਰਚੇ। ਕਦੇ ਲੁਧਿਆਣੇ ਦੇ ਵਿੱਚ ਦਸ ਹਜ਼ਾਰ ਫਰੋਤੀ ਲੈਣ ਦਾ ਪਰਚਾ, ਕਦੇ ਪਟਿਆਲੇ ਦੇ ਵਿੱਚ ਚੈਨੀ ਖੋਹਣ ਦਾ ਪਰਚਾ। ਇਹ ਲੋਕਾਂ ਨੂੰ ਵੀ ਇਸ ਗੱਲ ਤੇ ਹਾਸਾ ਆਊਗਾ ਕਿ ਭਾਨਾ ਸਿੱਧੂ ਚੈਨੀ ਖੋਹ ਸਕਦਾ? ਉਹ ਜਿਹੜਾ ਬੰਦਾ ਲੋਕਾਂ ਦੇ ਲਈ ਲੜਦਾ ਹੋਵੇ, ਜਿਹੜਾ ਬੰਦਾ ਵੀਹ ਵੀਹ ਲੱਖ ਰੁਪਇਆ ਲੋਕਾਂ ਨਾਲ ਮੜਾਉਂਦਾ ਹੋਵੇ। ਹੁਣ ਤੱਕ ਕਿੰਨੀਆਂ ਵੀਡੀਓ ਆ ਗਈਆਂ, ਲੋਕਾਂ ਨੇ ਜ਼ੋਰ ਲਾਇਆ ਕਿ ਲੱਖ ਲੱਖ ਰੁਪਇਆ ਅਸੀਂ ਭਾਨੇ ਸਿੱਧੂ ਨੂੰ ਦਿੰਦੇ ਸੀ, ਪਰ ਭਾਨੇ ਸਿੱਧੂ ਨੇ ਲਿਆ ਨਹੀਂ। ਉਹਨੇ ਕਿਹਾ ਕਿ ਇਹ ਮੇਰਾ ਫਰਜ਼ ਹੈ, ਮੈਂ ਆਪਣਾ ਫਰਜ਼ ਨਿਭਾ ਰਿਹਾਂਗੇ। ਉਹ ਕੋਈ ਕੱਚੀ ਪਿੱਲੀ ਗੱਲ ਤਾਂ ਸਾਹਮਣੇ ਆਉਂਦੀ ਯਾਰ, ਕਿਸੇ ਕੋਲੇ ਤਾਂ ਸਬੂਤ ਹੁੰਦੇ। ਕੋਈ ਤਾਂ ਕਹਿੰਦਾ ਕਿ ਸਾਡੇ ਪੈਸੇ ਕਢਾਏ ਸੀ, ਕਢਾਉਣ ਵਾਲੀ ਕਹਿੰਦਾ ਕੋਈ ਕਿ ਅਸੀਂ ਵਿੱਚੋਂ ਪੈਸੇ ਦਿੱਤੇ ਆ। ਪਰ ਪੰਜਾਬ ਦੇ ਲੋਕੋ, ਕਦੋਂ ਸਮਝ ਲੱਗੂ, ਕਦੋਂ ਇਹ ਤਸੱਦਦ ਹੋਣੋਂ ਹਟੂ? ਭਾਨੇ ਸਿੱਧੂ ਤੇ ਇੱਕ ਪਰਚਾ ਹੋਰ। ਇਸ ਗੱਲ ਦਾ ਖਸਤਾ ਪਹਿਲਾਂ ਹੀ ਸੀ ਕਿ ਭਾਨੇ ਸਿੱਧੂ ਨੂੰ ਉਲਝਾਉਣਗੇ। ਜਿਹੜਾ ਬੰਦਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਉਹ ਜੇਲ੍ਹਾਂ 'ਚ ਹੀ ਹੁੰਦਾ, ਉਹ ਤੇ ਤਸੱਦਦ ਹੁੰਦੇ ਆ। ਕਿਉਂ ਹੁੰਦੇ ਆ? ਕਿਉਂਕਿ ਸਰਕਾਰ ਨਹੀਂ ਚਾਹੁੰਦੀ, ਸਰਕਾਰ ਨਹੀਂ ਚਾਹੁੰਦੀ ਕਿ ਲੋਕ ਜਾਗਰੂਕ ਹੋਣ, ਸਰਕਾਰ ਨਹੀਂ ਚਾਹੁੰਦੀ ਕਿ ਆਮ ਬੰਦੇ ਕੰਮ ਕਰਨ। ਇਸ ਕਰਕੇ ਬਾਈ ਜੀ, ਸਰਕਾਰਾਂ ਚੰਗਿਆਂ ਬੰਦਿਆਂ ਨੂੰ ਜੇਲ੍ਹਾਂ ਦੇ ਵਿੱਚ ਸਟਾ ਦਿੰਦੀਆਂ ਨੇ ਤੇ ਤਸੱਦਦ ਕਰਾਉਂਦੀਆਂ ਨੇ। ਉਹੀ ਸਭ ਕੁਝ ਸਾਡੇ ਭਰਾ ਭਾਨੇ ਸਿੱਧੂ ਨਾਲ ਹੋ ਰਿਹਾ। ਹੁਣ ਇਹ ਨਹੀਂ ਪਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ-ਕਿਹੜੇ ਨੌਜਵਾਨ ਤੇ ਤਸੱਦਦ ਹੋਊਗਾ, ਕਿਹਨੂੰ ਕਿਹਨੂੰ ਜੇਲ੍ਹਾਂ 'ਚ ਚੱਕ ਕੇ ਸਿੱਟ ਦਿੱਤਾ ਜਾਊਗਾ, ਕਿਤੇ ਕਿਤੇ ਪਰਚੇ ਪਾ ਦਿੱਤੇ ਜਾਣਗੇ। ਕਿਉਂਕਿ ਇੱਕ ਲਾਈਨ ਚੱਲ ਪਈ ਆ ਬਾਈ, ਜਿਹੜੇ ਅੱਜ ਪਿੰਡਾਂ 'ਚ ਲੋਕ ਸੱਥਾਂ 'ਚ ਬੈਠੇ ਆ, ਖੁੰਡਾਂ ਤੇ ਬੈਠੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਇਹ ਵਾਰੀ ਤੁਹਾਡੇ ਤੇ ਵੀ ਆਊ। ਤੁਹਾਡੇ ਲਈ ਕੋਈ ਬੋਲਣ ਵਾਲਾ ਨਹੀਂ ਰਹਿਣਾ। ਪੰਜਾਬ ਦੇ ਲੋਕੋ, ਤੁਹਾਡੀ ਗੱਲ ਕਰਨ ਵਾਲਾ ਕੋਈ ਨਹੀਂ ਰਹਿਣਾ। ਸਾਰੇ ਘਰਾਂ 'ਚ ਬਹਿ ਜਾਣਗੇ ਜੇ ਅੱਜ ਨਾ ਨਿਕਲੇ, ਸਾਰੇ ਘਰਾਂ 'ਚ ਬਹਿ ਜਾਣਗੇ ਜੇ ਅਸੀਂ ਭਾਨੇ ਸਿੱਧੂ ਦਾ ਸਾਥ ਨਾ ਦਿੱਤਾ। ਪਤਾ ਲੱਗ ਜੂ ਕਿ ਯਾਰ ਜਦੋਂ ਭਾਨੇ ਸਿੱਧੂ ਨੂੰ ਚੱਕਿਆ ਸੀ, ਤਾੜ ਤਾੜ ਪਰਚੇ, ਜ਼ਮਾਨਤ ਤੋਂ ਮਿਲਣ ਤੋਂ ਬਾਅਦ ਹੀ ਨਾਲ ਦੀ ਨਾਲ ਇੱਕ ਪਰਚਾ ਹੋਰ ਤਿੰਨ ਸੌ ਉਨਾਸੀ ਬੀ ਚੈਨੀ ਖੋਹਣ ਦਾ ਪਰਚਾ, ਹਾਸੋਹੀਣੀ ਗੱਲ ਹੈ। ਹੁਣ ਉਹ ਇਹ ਪਰਚੇ ਦੇ ਵਿੱਚ ਪਤਾ ਨਹੀਂ ਕਿੰਨਾ ਤਸ਼ੱਦਦ ਹੋਰ ਹੋਣਾ, ਪਤਾ ਨਹੀਂ ਕਿੰਨਾ ਤਸ਼ੱਦਦ ਹੋਣਾ। ਬਾਈ ਜੀ, ਇਸ ਗੱਲ ਨੂੰ ਸ਼ੇਅਰ ਕਰ ਦਿਓ ਤਾਂ ਜੋ ਲੋਕਾਂ ਤੱਕ ਵਗ ਜੇ। ਆਪਣਾ ਫਰਜ਼ ਤੁਸੀਂ ਵੀ ਨਿਭਾ ਦਿਓ, ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ। ਇਹ ਨਹੀਂ ਪਤਾ ਹੁਣ ਕੱਲ ਨੂੰ ਸਾਨੂੰ ਵੀ ਜੇਲ੍ਹਾਂ ਸਿੱਟ ਦਿੱਤਾ ਜਾਵੇ, ਸਾਡੇ ਤੇ ਹੀ ਪਰਚੇ ਕਰ ਦਿੱਤੇ ਜਾਣ, ਪਰ ਅਸੀਂ ਆਪਣਾ ਫਰਜ਼ ਨਿਭਾਉਣੋਂ ਨਹੀਂ ਹਟਾਂਗੇ। ਅਸੀਂ ਆਪਣਾ ਫਰਜ਼ ਨਿਭਾਉਂਦੇ ਰਹਾਂਗੇ। ਪੰਜਾਬ ਦੇ ਲੋਕੋ, ਤੁਸੀਂ ਆਪਣਾ ਫਰਜ਼ ਕਦੋਂ ਪਛਾਣੋਗੇ? ਕਦੋਂ ਪਿੰਡਾਂ ਦੇ ਵਿੱਚੋਂ ਨਿਕਲੋਗੇ? ਕਦੋਂ ਕਹੋਗੇ ਕਿ ਹਾਂ ਯਾਰ, ਅਸੀਂ ਖੜਦੇ ਹਾਂ ਆਪਣੇ ਮੁੰਡਿਆਂ ਦੇ ਨਾਲ, ਅਸੀਂ ਖੜਦੇ ਹਾਂ ਆਪਣੇ ਨੌਜਵਾਨਾਂ ਦੇ ਨਾਲ, ਅਸੀਂ ਖੜਦੇ ਹਾਂ ਆਪਣੇ ਨੌਜਵਾਨਾਂ ਨਾਲ ਜਿਹੜੇ ਪੰਜਾਬ ਦੀ ਗੱਲ ਕਰਦੇ, ਜਿਹੜੇ ਹੱਕ ਦੀ ਗੱਲ ਕਰਦੇ ਆ। ਪਰ ਪੰਜਾਬ ਦੇ ਲੋਕੋ, ਸਾਨੂੰ ਸਿਰਫ ਫੇਸਬੁੱਕਾਂ ਦੇ ਉੱਤੇ ਬਹਿ ਕੇ ਇਕੱਲੇ ਸਾਡੇ ਪੱਲੇ ਕੁਝ ਨਹੀਂ ਰਿਹਾ। ਇਸ ਕਰਕੇ ਪੰਜਾਬੀਓ, ਨਿਕਲੋ ਬਾਹਰ। ਮੈਂ ਬਾਰ-ਬਾਰ ਕਹਿਣਾ ਕਿ ਤਿੰਨ ਸੌ ਵੀਹ ਆ ਤਿੰਨ ਸੌ ਉਨਾਸੀ ਬੀ ਦਾ ਚੈਨੀ ਖੋਹਣ ਦਾ ਪਰਚਾ, ਜਾਣੀ ਕਿ ਭਾਨੇ ਸਿੱਧੂ ਨੂੰ ਚੋਰ ਬਣਾ ਦਿੱਤਾ ਗਿਆ। ਭਾਨੇ ਸਿੱਧੂ ਨੂੰ ਚੋਰ ਬਣਾ ਦਿੱਤਾ ਗਿਆ, ਚੈਨੀ ਖੋਹਣ ਦਾ ਹਾਸੋਹੀਣਾ ਪਰਚਾ ਏ। ਇਸ ਕਰਕੇ ਪੰਜਾਬੀਓ, ਜਾਗੋ, ਨਿਕਲੋ ਬਾਹਰ, ਸਰਕਾਰ ਨੂੰ ਲਾਹਨਤਾਂ ਪਾਓ, ਕਹੋ ਸਰਕਾਰ ਨੂੰ ਕਿ ਇਹ ਨੌਜਵਾਨ ਐਦਾਂ ਦਾ ਨਹੀਂ ਹੈ ਜਿਹੜੀ ਸਰਕਾਰ ਨਿੱਜੀ ਕਿੜਾਂ ਕੱਢਣ ਤੇ ਲੱਗਿਆ ਹੈ ਸਾਡਾ ਮੁੱਖ ਮੰਤਰੀ। ਨਿੱਜੀ ਕਿੜਾਂ, ਨਿੱਜੀ ਕਿੜ ਕੱਢੀ ਜਾ ਰਹੀ ਹੈ ਇਹ। ਪਹਿਲਾਂ ਕਿਉਂ ਨਹੀਂ ਕਦੇ ਪਤਾ ਲੱਗਿਆ ਕਿ ਭਾਨੇ ਸਿੱਧੂ ਨੇ ਚੈਨੀ ਖੋਹ ਲਈ? ਹੁਣੀ ਕਿਉਂ? ਕਿਉਂਕਿ ਹੁਣ ਉਲਝਾਉਣਾ ਹੈ। ਕਦੇ ਪਟਿਆਲਾ ਪੁਲਿਸ ਪਰਚਾ ਦਿਆ ਕਰੂ, ਕਦੇ ਲੁਧਿਆਣਾ ਪੁਲਿਸ ਦਿਆ ਕਰੂ, ਕਦੇ ਜਲੰਧਰ ਪੁਲਿਸ ਦਿਆ ਕਰੂ। ਐਵੇਂ ਉਲਝਾ ਉਲਝਾ ਕੇ ਤਸੱਦਦ ਦੀਆਂ ਜਿਹੜੀਆਂ ਤਸੱਦਦ ਕਰਨ ਦਾ ਜਿਹੜਾ ਵਰਤਾਰਾ ਹੈ, ਉਹ ਅਲੱਗ-ਅਲੱਗ ਜਗ੍ਹਾ ਤੇ ਵਾਪਰਨਾ ਹੈ। ਤਸੱਦਦ ਜਿਹੜਾ ਹੋਣਾ ਹੈ ਪੰਜਾਬ ਦੇ ਨੌਜਵਾਨ ਤੇ, ਪੰਜਾਬ ਦੇ ਪੁੱਤ ਤੇ। ਉਹ ਪੰਜਾਬੀਓ, ਪੰਜਾਬ ਨੂੰ ਕਦੇ ਪਿੱਠ ਨਹੀਂ ਦਿਖਾਈ ਭਾਨੇ ਸਿੱਧੂ ਨੇ। ਇਸ ਕਰਕੇ ਅੱਜ ਤੁਸੀਂ ਵੀ ਭਾਨੇ ਸਿੱਧੂ ਨੂੰ ਪਿੱਠ ਨਾ ਦਿਖਾਇਓ। ਪੰਜਾਬੀਓ, ਕਦੇ ਪਿੱਠ ਨਹੀਂ ਦਿਖਾਈ ਭਾਨੇ ਸਿੱਧੂ ਨੇ ਕਦੇ ਵੀ। ਉਹ ਬੰਦਾ ਲੜਦਾ ਰਿਹਾ ਲੋਕਾਂ ਦੇ ਲਈ, ਉਹ ਲੜਦਾ ਰਿਹਾ ਏਜੰਟਾਂ ਦੇ ਨਾਲ, ਉਹਨੇ ਉਹਨੇ ਬੈਰ ਪਾਲੇ ਕਾਰਪੋਰੇਟ ਘਰਾਣਿਆਂ ਦੇ ਨਾਲ, ਉਹਨੇ ਬੈਰ ਪਾਲੇ ਸਰਕਾਰ ਦੇ ਨਾਲ, ਸਿੱਧੀ ਸਰਕਾਰ ਨਾਲ ਟੱਕਰ ਲੈ ਲਈ। ਪਰ ਅੱਜ ਸਰਕਾਰ ਕੀ ਕਰ ਰਹੀ ਹੈ? ਬੜਾ ਮਾਣ ਸੀ ਭਗਵੰਤ ਮਾਨ ਤੇ, ਪੰਜਾਬ ਦਾ ਮਾਣ ਕਿਹਾ ਜਾਣ ਲੱਗਿਆ ਸੀ ਭਗਵੰਤ ਮਾਨ ਨੂੰ, ਪੰਜਾਬ ਦਾ ਪੁੱਤ ਕਿਹਾ ਜਾਣ ਲੱਗਿਆ ਸੀ। ਪਰ ਅੱਜ ਪੰਜਾਬ ਦੇ ਪੁੱਤਾਂ ਨੂੰ ਕਿੱਥੇ ਸਿੱਟਿਆ ਜਾ ਰਿਹਾ? ਅੱਜ ਪੰਜਾਬ ਦੇ ਪੁੱਤਾਂ ਤੇ ਕਿਉਂ ਵਰਤਾਰਾ ਜਿਹੜਾ ਇਦਾਂ ਦਾ ਵਰਤਾਇਆ ਜਾ ਰਿਹਾ? ਪੰਜਾਬ ਦੇ ਨੌਜਵਾਨੋ, ਜਿਹੜੇ ਪਿੱਛੇ ਲੱਗੇ ਫਿਰਦੇ ਹੋ ਆਮ ਆਦਮੀ ਪਾਰਟੀ ਵਾਲੇ ਭਰਾਵੋ, ਤੁਸੀਂ ਭਰਾ ਹੋ, ਪਰ ਅੱਜ ਸੋਚੋ ਕਿ ਅੱਜ ਤੁਹਾਡੇ ਤੇ ਕੀ ਕੁਛ, ਅੱਜ ਤੁਹਾਡੇ ਭਰਾਵਾਂ ਤੇ, ਅੱਜ ਨੌਜਵਾਨਾਂ ਤੇ ਕੀ ਕੁਛ ਕੀਤਾ ਜਾ ਰਿਹਾ। ਤੁਸੀਂ ਪਹਿਲਾਂ ਵੀ ਨਹੀਂ ਬੋਲੇ ਜਦੋਂ ਸਾਡੇ ਨੌਜਵਾਨ ਡਿਬਰੂਗੜ੍ਹ ਡਿੱਗੇ ਆ, ਤੁਸੀਂ ਅੱਜ ਵੀ ਨਹੀਂ ਬੋਲ ਰਹੇ। ਤੇ ਫਿਰ ਇਹ ਯਾਦ ਰੱਖਿਓ, ਜਿਵੇਂ ਅੱਜ ਬਾਦਲ ਕੇ ਫਿਰਦੇ ਆ ਨਾ ਹਾੜੇ ਕੱਢਦੇ ਪਿੰਡਾਂ 'ਚ, ਉਵੇਂ ਤੁਸੀਂ ਵੀ ਫਿਰਿਆ ਕਰੋਗੇ। ਇਹ ਗੱਲ ਯਾਦ ਰੱਖਿਓ। ਜੇ ਤਾਂ ਰਾਜ ਕਰਨਾ ਤਾਂ ਪੰਜਾਬ ਦੇ ਹੱਕ ਲੈ ਕੇ ਦੇਣੇ ਪੈਣੇ ਆ, ਪੰਜਾਬ ਦੀ ਨੌਜਵਾਨੀ ਨਾਲ ਖੜਨਾ ਪੈਣਾ, ਜਿੱਥੇ ਕਿਤੇ ਧੱਕਾ ਹੋਣਾ ਬੋਲਣਾ ਪੈਣਾ ਕਿ ਹਾਂ ਸਰਕਾਰੇ ਤੂੰ ਇੱਥੇ ਗਲਤ ਹੈ, ਫੇਰ ਤੁਹਾਡਾ ਰਾਜ ਕਾਇਮ ਰਹੂਗਾ, ਨਹੀਂ ਫਿਰ ਇਹ ਪੰਜਾਬ ਦੇ ਲੋਕ ਤਖਤਾ ਪਲਟ ਦਿੰਦੇ ਆ। ਭਗਵੰਤ ਮਾਨ ਸਾਹਿਬ, ਮੈਂ ਤੁਹਾਨੂੰ ਕਹਿਣ ਲੱਗਾ ਕਿ ਇਹ ਤਖਤਾ ਪਲਟ ਦਿੰਦੇ ਆ ਪੰਜਾਬ ਦੇ ਲੋਕ, ਸਮਝੋ। ਨਹੀਂ ਫਿਰ ਇਹ ਜਿਹੜੇ ਹਾਸੋਹੀਣੇ ਪਰਚੇ ਪਾਏ ਜਾ ਰਹੇ ਨੇ, ਇਹ ਨਹੀਂ ਪਤਾ ਕੱਲ ਨੂੰ ਕਿਸੇ ਬਲਾਤਕਾਰ ਦਾ ਪਰਚਾ ਪਾ ਦੇਣ, ਇਹ ਐ ਨਹੀਂ ਪਤਾ ਕੱਲ ਨੂੰ ਕਿਸੇ ਨਸ਼ੇ ਦਾ ਪਰਚਾ ਪਾ ਦੇਣ। ਇਹਨਾਂ ਨੇ ਜਦੋਂ ਹੁਣ ਲਾਈਨ ਹੀ ਝੂਠੀ ਫੜ ਲਈ ਹੈ, ਇਹਨਾਂ ਨੇ ਕਿਰਦਾਰ ਕੁਸ਼ੀ ਕਰਨ ਤੇ ਲੱਗੇ ਹੋਏ ਨੇ, ਪਰ ਪੰਜਾਬ ਦੇ ਲੋਕਾਂ ਨੇ ਭਾਨੇ ਦੀ ਕਿਰਦਾਰ ਕੁਸ਼ੀ ਨਹੀਂ ਹੋਣ ਦਿੱਤੀ। ਪਹਿਲਾਂ ਵੀ ਤੁਸੀਂ ਦਸ ਹਜ਼ਾਰ ਤੇ ਕਿਰਦਾਰ ਕੁਸ਼ੀ ਕਰਦੇ ਸੀ, ਜਾਣਬੁੱਝ ਕੇ ਲਿਖਾਇਆ ਕਿ ਲੋਕ ਸੋਚਣਗੇ ਇਹ ਦਸ ਹਜ਼ਾਰ ਮੰਗਦਾ, ਪਰ ਕਿਰਦਾਰ ਕੁਸ਼ੀ ਨਹੀਂ ਹੋਈ। ਲੋਕਾਂ ਨੂੰ ਸਭ ਪਤਾ ਹੈ ਕਿ ਇਹ ਬੰਦਾ ਦਸ ਹਜ਼ਾਰ 'ਚ ਨਹੀਂ ਵਿਕ ਸਕਦਾ, ਤੇ ਲੋਕਾਂ ਨੂੰ ਇਹ ਵੀ ਪਤਾ ਹੈ ਕਿ ਇਹ ਕੋਈ ਚੈਨੀ ਜਾਂ ਚੋਰੀ ਨਹੀਂ ਕਰ ਸਕਦਾ। ਇਹ ਭਾਨਾ ਸਿੱਧੂ ਹੈ, ਭਾਨਾ ਸਿੱਧੂ ਇਹ ਪੰਜਾਬ ਦਾ ਪੁੱਤ ਹੈ, ਇਹ ਕਦੇ ਚੋਰੀਆਂ, ਇਹ ਕਦੇ ਫਿਰੌਤੀਆਂ ਇਹ ਨਹੀਂ ਮੰਗ ਸਕਦਾ।
ਇਹ ਮੈਂ ਮੈਂ ਲਿਖ ਕੇ ਦੇਣ ਨਾਲ ਦੇਣ ਨੂੰ ਤਿਆਰ ਹਾਂ। ਇਹ ਪੂਰਾ ਪੰਜਾਬ ਅੱਜ ਹਾਮੀ ਭਰਦਾ ਹੈ। ਭਗਵੰਤ ਮਾਨ ਸਾਹਿਬ, ਤੁਸੀਂ ਸੋਚੋ ਕਿ ਅੱਜ ਜਿਹੜੇ ਨੌਜਵਾਨਾਂ ਨੇ ਕਦੇ ਤੁਹਾਡਾ ਸਾਥ ਦਿੱਤਾ ਸੀ, ਫਿਰ ਕੀ ਹੈ ਜੇ ਅੱਜ ਜਿਹੜੇ ਕੰਮ ਤੁਸੀਂ ਸਿਖਾਏ ਸੀ ਕਿ ਲੀਡਰਾਂ ਨੂੰ ਸਵਾਲ ਕਰੋ, ਅੱਜ ਉਹੀ ਤੁਹਾਡੇ ਤੁਹਾਡੀ ਲੀਹ ਤੇ ਚੱਲ ਕੇ ਤੁਹਾਨੂੰ ਸਵਾਲ ਕਰਨ ਲੱਗੇ, ਕਿਉਂਕਿ ਅੱਜ ਤੁਹਾਨੂੰ ਸਵਾਲ ਕਰਨ ਤੇ ਤੁਸੀਂ ਅੱਜ ਪਰਚੇ ਦੇ ਰਹੇ ਹੋ, ਅੱਜ ਝੂਠੇ ਪਰਚੇ ਦਿੱਤੇ ਜਾ ਰਹੇ ਨੇ। ਇਸ ਕਰਕੇ ਪੰਜਾਬ ਕਿੱਧਰਲੇ ਪਾਸੇ ਨੂੰ ਚੱਲ ਪਿਆ? ਪੰਜਾਬ ਕੰਗਲਾ ਪੰਜਾਬ ਹੋਣ ਨੂੰ ਚੱਲ ਪਿਆ। ਪੰਜਾਬ ਦੇ ਲੋਕੋ, ਪੰਜਾਬ ਦੇ ਨੌਜਵਾਨਾਂ ਨਾਲ ਖੜ ਜਾਓ, ਭਾਨੇ ਸਿੱਧੂ ਨਾਲ ਖੜ ਜਾਓ। ਜਿੱਥੋਂ ਵੀ ਪ੍ਰੋਗਰਾਮ ਦਿੱਤਾ ਜਾਊਗਾ ਉੱਥੇ ਬਾਈ ਜਰੂਰ ਪਹੁੰਚਿਓ। ਪਰਚਾ ਭਾਨੇ ਸਿੱਧੂ ਤੇ ਨਜਾਇਜ਼ ਇੱਕ ਝੂਠਾ ਹੋਰ ਦਿੱਤਾ, ਇਹ ਨਹੀਂ ਪਤਾ ਕੱਲ ਨੂੰ ਇੱਕ ਅੱਧਾ ਪਰਚਾ ਹੋਰ ਝੂਠਾ ਦੇ ਦਿੱਤਾ ਜਾਵੇ ਤੇ ਇਹਨਾਂ ਨੇ ਕਿਰਦਾਰ ਕੁਸ਼ੀ ਕਰਨ ਤੇ ਲੱਗੇ ਨੇ। ਪਰ ਪੰਜਾਬ ਦੇ ਲੋਕੋ, ਤੁਹਾਡਾ ਧੰਨਵਾਦ, ਤੁਸੀਂ ਪਹਿਲਾਂ ਵੀ ਕਿਰਦਾਰ ਕੁਸ਼ੀ ਨਹੀਂ ਹੋਣ ਦਿੱਤੀ ਤੇ ਹੁਣ ਵੀ ਤੁਸੀਂ ਕਿਰਦਾਰ ਕੁਸ਼ੀ ਨਹੀਂ ਹੋਣ ਦਿਓਗੇ। ਸੋਸ਼ਲ ਮੀਡੀਆ ਤੇ ਵੀ ਪਹਿਲਾਂ ਜਿਵੇਂ ਹਨੇਰੀ।